ਅਗਲੀ ਗੱਲ ਕਰੀਏ, ਗੱਲ ਉਹ ਵੀ ਪੰਥਕ ਮਾਮਲਿਆਂ ਦੇ ਨਾਲ ਹੀ ਜਾ ਜੁੜਦੀ ਹੈ, ਪੰਥਕ ਸਿਆਸਤ ਦੇ ਨਾਲ, ਪੰਥਕ ਇਸ਼ੂਜ਼ ਦੇ ਨਾਲ ਜਾ ਜੁੜਦੀ ਹੈ। ਡੇਰਾ ਸਿਰਸਾ ਮੁਖੀ ਕਹਿੰਦੇ ਇੰਨੀਆਂ ਕੁ ਮਿਹਰਬਾਨੀਆਂ ਹੋ ਰਹੀਆਂ ਨੇ, ਇੰਨੀਆਂ ਕੁ ਮਿਹਰਬਾਨੀਆਂ ਹੋ ਰਹੀਆਂ ਨੇ, ਸਰਕਾਰ ਬੜੀ ਦਿਆਲ ਹੈ। 13ਵੀਂ ਵਾਰ 21 ਦਿਨਾਂ ਦੀ ਫਰਲੋ ਮਿਲੀ ਹੈ। ਮੈਨੂੰ ਚੰਗੀ ਤਰ੍ਹਾਂ ਯਾਦ ਆ, ਆਪਾਂ ਨਵੰਬਰ ਜਾਂ ਦਸੰਬਰ ਦੇ ਵਿੱਚ, ਸਿਆਲਾਂ ਦੇ ਵਿੱਚ ਚਰਚਾ ਕੀਤੀ ਸੀ ਤੇ ਉਦੋਂ ਤੁਸੀਂ ਬਾ ਤਫਸੀਲ ਕਿ ਪਹਿਲੀ ਉਦੋਂ ਆਹ ਚੋਣ ਸੀ, ਸ਼ਾਇਦ ਉਦੋਂ ਚੋਣਾਂ ਦੇ ਹਵਾਲੇ ਦੇ ਨਾਲ ਗੱਲ ਹੋਈ ਸੀ।
ਪ੍ਰਵੀਨ ਜੀ, ਮੈਨੂੰ ਲੱਗਦਾ ਕਿ ਇਹਨਾਂ ਨੂੰ ਆਪਣੀ ਸ਼ਬਦਾਵਲੀ ਪੈਰੋਲ ਦੇਣ ਲੱਗਿਆਂ ਬਦਲ ਲੈਣੀ ਚਾਹੀਦੀ ਹੈ।
ਜੀ ਜੀ।
ਇਹ ਕਹਿਣਾ ਚਾਹੀਦਾ ਕਿ ਗੁਰਮੀਤ ਸਿੰਘ ਰਾਮ ਰਹੀਮ ਡੇਰਾ ਸਿਰਸਾ ਮੁਖੀ ਹੈ, ਹੁਣ 21 ਦਿਨਾਂ ਦੀ ਸਜ਼ਾ ਕੱਟਣ ਬਾਹਰ ਆ ਰਿਹਾ।
ਹੂੰ
ਸਜ਼ਾ ਤਾਂ ਉਹਨੂੰ ਬਾਹਰ ਲੱਗੀ ਹੋਈ ਹੈ, ਮੈਨੂੰ ਲੱਗਦਾ ਬਾਰ-ਬਾਰ ਬਾਹਰ ਆਉਂਦਾ, ਛੁੱਟੀ ਕੱਟਣ ਤਾਂ ਅੰਦਰ ਜਾਂਦਾ ਜਿਵੇਂ ਉਹ।
ਹੂੰ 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 ਹੂੰ
ਮਤਲਬ ਇੰਨੀ ਮਿਹਰਬਾਨੀ ਇੱਕ ਕਾਤਲ, ਇੱਕ ਬਲਾਤਕਾਰੀ ਜਿਹਨੂੰ ਅਦਾਲਤ ਨੇ ਕਰਾਰ ਦਿੱਤਾ ਹੋਵੇ,
ਸਜ਼ਾ ਯਾਫਤਾ, ਬਿਲਕੁਲ। ਹੂੰ
ਸਜ਼ਾ ਯਾਫਤਾ ਵਿਅਕਤੀ ਹੋਵੇ, ਤੇ ਉਹਦੇ ਤੇ ਹਰ 3 ਕੁ ਮਹੀਨਿਆਂ ਬਾਅਦ, 3 ਮਹੀਨਿਆਂ ਬਾਅਦ ਮਿਹਰਬਾਨੀ ਵੀ ਇਸ ਕਦਰ ਹੁੰਦੀ ਆ ਕਿ ਇੱਕ ਮਹੀਨਾ ਉਹ ਪਹਿਲਾਂ ਹੀ ਬਾਹਰ ਰਹਿ ਚੁੱਕਿਆ ਹੁੰਦਾ, ਅਗਲੇ 2.5-3 ਮਹੀਨਿਆਂ ਬਾਅਦ ਫਿਰ ਬਾਹਰ ਹੁੰਦਾ, ਫਿਰ ਇੱਕ ਮਹੀਨਾ ਜਾਂ ਇੱਕ ਮਹੀਨੇ ਤੋਂ ਵੱਧ ਵਕਫਾ ਬਾਹਰ ਹੁੰਦਾ, ਫਿਰ 2.5-3 ਮਹੀਨਿਆਂ ਬਾਅਦ।
ਹਾਂਜੀ। ਹੂੰ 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 ਜੀ ਜੀ। ਹੂੰ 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 ਬਿਲਕੁਲ।
ਇਹ ਰੂਟੀਨ ਹੈ, ਬਾਰ-ਬਾਰ ਪੈਰੋਲ। ਔਰ ਮਤਲਬ ਕਿ 20-20 ਸਾਲੀ ਉਹਨੂੰ ਸਜ਼ਾ ਹੈ, ਔਰ ਸਜ਼ਾ ਵੀ ਇਸ ਕਦਰ ਹੈ ਕਿ ਇੱਕ ਪੂਰੀ ਹੋਊਗੀ ਫਿਰ ਦੂਈ ਸ਼ੁਰੂ ਹੋਊਗੀ, ਹੈ ਨਾ।
ਹੂੰ ਹੂੰ ਜੀ।
ਤੇ ਉਸ ਬੰਦੇ ਦੇ ਹਵਾਲੇ ਨਾਲ ਇਹ ਸਵਾਲ ਇਸ ਲਈ ਵੱਡਾ ਕਿ ਇੱਕ ਤਾਂ ਆਪਣੇ ਪਿੰਡਾਂ ਦੇ ਵਿੱਚ ਜੇ ਆਪਾਂ ਝਾਤ ਮਾਰੀਏ ਪ੍ਰਵੀਨ ਜੀ, ਤਾਂ ਹਰ ਪਿੰਡ 'ਚ ਇੱਕ ਦੋ ਬੰਦੇ ਇਹੋ ਜਿਹੇ ਹੁੰਦੇ ਨੇ ਜਿਹੜੇ ਕਿਸੇ ਨਾ ਕਿਸੇ ਪਰਿਵਾਰਕ ਝਗੜੇ ਕਰਕੇ, ਜ਼ਮੀਨ ਦੇ ਝਗੜੇ ਕਰਕੇ, ਕਿਸੇ ਰਿਸ਼ਤੇਦਾਰੀ ਦੇ ਮਸਲੇ ਕਰਕੇ, ਕਿਸੇ ਹੋਰ ਪਹਿਲੂ ਤੋਂ ਕਤਲ ਕੁਤਲ ਦੇ ਮਾਮਲੇ 'ਚ ਅੰਦਰ ਗਏ ਹੁੰਦੇ ਨੇ।
ਹਾਂਜੀ ਹਾਂਜੀ। ਹੂੰ ਹੂੰ
ਆਮ ਹੁੰਦਾ ਪਿੰਡਾਂ 'ਚ, ਇੱਕ ਦੋ ਪਿੰਡ ਛੱਡ ਕੇ ਤਾਂ ਇਹ ਘਟਨਾ ਆਮ ਹੈਗੀਆਂ ਨੇ ਅਜੇ ਵੀ।
ਹੂੰ
ਸੋ ਝਾਤ ਮਾਰ ਕੇ ਦੇਖੋ ਕਿ ਕਦੇ ਕਿੰਨੇ ਕੁ ਚੇਤੇ ਨੇ ਤੁਹਾਨੂੰ ਕਿ ਹਰ ਤੀਏ ਮਹੀਨੇ ਬੰਦਾ ਪਿੰਡ ਆਇਆ ਹੁੰਦਾ ਛੁੱਟੀ ਕੱਟਣ।
ਬਹੁਤ ਔਖਾ।
ਸੋ 3-3 ਮਹੀਨੇ ਬਾਅਦ ਛੱਡੋ, ਸਾਲ 'ਚ ਇੱਕ ਇੱਕ ਵਾਰ ਨਹੀਂ ਕਈ ਵਾਰ ਦਿਖਦੇ, ਕਈ ਵਾਰ ਸਾਰੀ 20 ਸਾਲੀ ਸਜ਼ਾ 'ਚੋਂ 5-4 ਵਾਰ ਦਿਖਦੇ ਆ ਮਸਾਂ, ਤੇ ਉਹ ਵੀ ਪਤਾ ਨਹੀਂ ਕਿਵੇਂ ਲੈ ਦੇ ਕੇ ਮੱਥੇ ਟੇਕ ਕੇ ਮਿਲਦੀ ਹੈ ਜੇ ਪੈਰੋਲ ਮਿਲਦੀ ਹੈ, ਸਾਰਿਆਂ ਨੂੰ ਪਤਾ।
ਹੂੰ ਹੂੰ
ਪਰ ਇੱਥੇ ਬਾਰ-ਬਾਰ ਮਿਹਰਬਾਨੀ। ਔਰ ਇਹਦੇ ਵਿੱਚ ਵੀ ਇੱਕ ਨੁਕਤਾ ਬਹੁਤ ਅਹਿਮ ਹੈ ਕਿ ਇਹ ਮਾਮਲਾ ਇਕੱਲਾ ਕਤਲ ਤੇ ਬਲਾਤਕਾਰ ਨਾਲ ਸੰਬੰਧਿਤ ਬਾਬੇ ਦਾ ਨਹੀਂ ਹੈ।
ਹਾਂਜੀ। ਹੂੰ
ਧਾਰਮਿਕ ਭਾਵਨਾਵਾਂ ਦੇ ਹਵਾਲੇ ਨਾਲ ਵੀ ਇਸ ਨੂੰ ਬਾਹਰ ਲਿਆਉਣਾ ਕਿੰਨਾ ਕੁ ਸਹੀ ਹੈ, ਇਹ ਸੋਚਣ ਵਾਲੀ ਗੱਲ ਹੈ, ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬੇਅਦਬੀ ਦੇ ਮਾਮਲਿਆਂ ਦੇ ਵਿੱਚ ਵੀ ਇਹ ਨਾਮ ਬੋਲਦਾ ਹੈ, ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਸਵਾਂਗ ਰਚਨ ਦੇ ਮਾਮਲੇ 'ਚ ਵੀ ਇਹ ਨਾਮ ਬੋਲਦਾ, ਵਿਵਾਦਿਤ ਫਿਲਮਾਂ ਕਰਕੇ ਵੀ ਨਾਮ ਬੋਲਦਾ, ਤੇ ਉਹ ਤੋਂ ਬਾਅਦ ਇਹਦੀਆਂ ਮਾਫੀਨਾਮੀਆਂ ਦੇ ਕਾਰਨ ਜਿਹੜਾ ਰੋਸਾ ਪਨਪਿਆ ਉਹ ਸਾਰਾ ਕੁਝ ਮਾਮਲਾ।
ਹੂੰ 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 ਹੂੰ
ਸੋ ਉਹ ਸਾਰੀਆਂ ਭਾਵਨਾਵਾਂ ਦਾ ਵੀ ਧਿਆਨ ਨਹੀਂ, ਇਹਨੂੰ ਮਿਲੀਆਂ ਸਜ਼ਾਵਾਂ ਦਾ ਵੀ ਧਿਆਨ ਨਹੀਂ, ਮਿਹਰਬਾਨੀਆਂ ਨੇ।
ਹੂੰ
ਤੇ ਸਰਕਾਰ ਜਿਹਦੇ ਤੇ ਮਿਹਰਬਾਨ ਹੋਵੇ, ਹੈ ਨਾ, ਫਿਰ ਤਾਂ ਮਤਲਬ ਕਿ ਰੱਬ ਨੂੰ ਵੀ ਕੀ ਸਮਝਦੀਆਂ ਨੇ।
ਹੂੰ ਜੀ ਸਹੀ।
ਸੋ ਇਹ ਉਹ ਉਸ ਦੇ ਵਿੱਚੋਂ ਨਿਕਲੀ ਘਟਨਾ। ਸੋ ਟੈਸਟਿੰਗ ਕਿਵੇਂ ਹੁੰਦੀ ਹੈ?
ਹੂੰ
ਪਹਿਲੀਆਂ ਦੋ ਪੈਰੋਲ ਡੇਰਾ ਸਿਰਸਾ ਮੁਖੀ ਨੂੰ ਇੱਕ ਇੱਕ ਦਿਨ ਦੀ ਮਿਲਦੀ ਹੈ।
ਔਰ ਪਹਿਲੀ ਜੀ ਕਹਿੰਦੇ ਕਿ ਮਾਂ ਨੂੰ ਮਿਲਣਾ, ਇਸ ਲਈ 2020 ਦੇ ਵਿੱਚ ਇੱਕ ਦਿਨ ਦੀ ਪੈਰੋਲ ਮਿਲ ਗਈ।
ਹਾਂਜੀ ਹਾਂਜੀ। ਹੂੰ
ਚਲੋ ਜੀ ਹੋ ਗਿਆ, ਆ ਕੇ ਚਲਾ ਗਿਆ, ਕੋਈ ਹੰਗਾਮਾ ਨਹੀਂ, ਕੋਈ ਕੁਛ ਨਹੀਂ, ਜਿਵੇਂ ਆਪਾਂ ਕਹਿ ਰਹੇ ਹਾਂ ਜਥੇਦਾਰੀ ਦੇ ਮਾਮਲੇ 'ਚ ਹੋ ਗਿਆ, ਉਸੇ ਤਰ੍ਹਾਂ ਫਿਰ ਇੱਥੇ ਵੀ ਅਗਲੇ ਕਹਿੰਦੇ ਕਿ ਪਾਸ ਹੋ ਗਈ ਗੱਲ।
ਹੂੰ ਹੂੰ।
ਅਗਲੀ ਵਾਰ ਫਿਰ ਟੈਸਟਿੰਗ ਲਈ 12 ਘੰਟੇ ਉਹਦੀ ਪੈਰੋਲ ਮਿਲੀ ਕਿ ਮਾਂ ਨੂੰ ਮਿਲ ਕੇ ਵਾਪਸ ਜਾਣਾ ਜੀ। ਇਹ ਹੁਣ 2021 ਚੜ ਗਿਆ, 2020 ਚ ਇੱਕ ਦਿਨ ਦੀ, 2021 ਚ ਇੱਕ ਦਿਨ ਦੀ।
ਹਾਂਜੀ।
ਜਦੋਂ ਉੱਥੇ ਵੀ ਕੋਈ ਮਸਲਾ ਨਹੀਂ ਹੋਇਆ, ਬਸ ਫਿਰ 2022 ਚੜ੍ਹਦੇ ਹੀ ਦਰਵਾਜ਼ਾ ਖੁੱਲਿਆ।
ਹੂੰ।
2022 ਚ ਵੀ ਤਿੰਨ ਵਾਰ, 2023 ਚ ਵੀ ਤਿੰਨ ਵਾਰ, 2024 ਚ ਵੀ ਤਿੰਨ ਵਾਰ ਤੇ 2025 ਚ ਅਜੇ ਅਸੀਂ ਚੌਥੇ ਮਹੀਨੇ ਚ ਦੋ ਵਾਰ ਪੈਰੋਲ ਹੋ ਗਈ।
6 12। ਹੂੰ
ਫਿਰ ਇੱਥੋਂ ਅੰਦਾਜ਼ਾ ਲਾਓ ਕਿ ਮਿਹਰਬਾਨੀ ਕਿਵੇਂ ਹੈ। 2022 ਦੇ ਵਿੱਚ ਫਰਵਰੀ 2022 21 ਦਿਨਾਂ ਦੀ ਪੈਰੋਲ ਤੇ ਆਇਆ,
ਹੂੰ ਹੂੰ।
ਜੂਨ 2022 30 ਦਿਨਾਂ ਦੀ ਪੈਰੋਲ ਤੇ ਆਇਆ, ਫਿਰ ਅਕਤੂਬਰ 2022 40 ਦਿਨਾਂ ਦੀ ਪੈਰੋਲ ਤੇ ਆਇਆ।
ਠੀਕ ਹੈ ਜੀ।
ਹੁਣ ਅਕਤੂਬਰ 'ਚ ਜੇ ਤੁਸੀਂ 40 ਦਿਨਾਂ ਦੀ ਪੈਰੋਲ ਤੇ ਆ ਰਹੇ ਹੋ ਤਾਂ ਅਕਤੂਬਰ ਤੱਕ ਗਿਆ, ਨਵੰਬਰ ਵੀ ਆ ਗਿਆ ਵਿੱਚ, ਤੇ ਉਸ ਤੋਂ ਬਾਅਦ ਦਸੰਬਰ ਹੀ ਲੰਘਦਾ, ਜਨਵਰੀ 2023 'ਚ ਫਿਰ 40 ਦਿਨਾਂ ਦੀ ਪੈਰੋਲ ਹੈ।
ਹੂੰ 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 ਹੂੰ
ਫਿਰ ਉਸ ਤੋਂ ਬਾਅਦ ਜੁਲਾਈ 2023 ਦੇ ਵਿੱਚ ਫਿਰ 30 ਦਿਨਾਂ ਦੀ ਪੈਰੋਲ ਹੈ।
ਹੂੰ ਹੂੰ।
ਫਿਰ ਨਵੰਬਰ 2023 'ਚ ਫਿਰ 21 ਦਿਨਾਂ ਦੀ ਪੈਰੋਲ ਹੈ। ਹੁਣ ਨਵੰਬਰ 'ਚ 21 ਦਿਨਾਂ ਦੀ ਆ ਰਿਹਾ, ਨਵੰਬਰ ਗਿਆ, ਦਸੰਬਰ ਟੱਪਿਆ ਨਹੀਂ, ਜਨਵਰੀ 'ਚ ਫਿਰ 50 ਦਿਨਾਂ ਦੀ ਆ ਗਈ 2024 'ਚ,
ਜਨਵਰੀ 'ਚ ਫੇਰ ਆ। ਹੂੰ ਹੂੰ, ਬਿਲਕੁਲ ਜੀ, ਆਪਾਂ ਉਦੋਂ ਖਬਰਾਂ ਕਰਦੇ ਸੀ।
ਅਗਸਤ 'ਚ ਫਿਰ 21 ਦਿਨਾਂ ਦੀ ਆ ਗਈ, ਫਿਰ ਅਕਤੂਬਰ 2024 ਦੇ ਵਿੱਚ ਫਿਰ 20 ਦਿਨਾਂ ਦੀ ਆ ਗਈ, ਤੇ ਅਕਤੂਬਰ ਤੋਂ ਬਾਅਦ ਫਿਰ ਜਨਵਰੀ ਚੜ ਗਿਆ 2025 ਦਾ, ਜਨਵਰੀ ਚੜ੍ਹਦੇ ਹੀ ਫਿਰ 30 ਦਿਨਾਂ ਦੀ ਆ ਗਈ, ਜਨਵਰੀ ਲੰਘਿਆ ਨਹੀਂ, ਫਰਵਰੀ ਮਾਰਚ ਟੱਪਦੀ ਅਪ੍ਰੈਲ ਦੇ ਵਿੱਚ ਫਿਰ ਤੁਸੀਂ 21 ਦਿਨਾਂ ਦੀ ਪੈਰੋਲ ਦੇਤੀ।
ਹੂੰ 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 ਹੂੰ
ਮਤਲਬ 2022 ਫਰਵਰੀ ਚ ਆ ਰਿਹਾ, 2023 ਜਨਵਰੀ ਚ ਆ ਰਿਹਾ, 2024 ਜਨਵਰੀ ਚ ਆ ਰਿਹਾ, 2025 ਜਨਵਰੀ ਚ ਆ ਰਿਹਾ। ਉਹ ਤੋਂ ਬਾਅਦ ਉਹੀ ਡਿਸਟੈਂਸ ਨਾਲ ਤਿੰਨ ਤਿੰਨ ਵਾਰ ਪੈਰੋਲ ਮਿਲਦੀ ਤੁਰੀ ਆ ਰਹੀ ਆ। ਹੁਣ ਤਾਂ ਜਿਵੇਂ ਜਨਵਰੀ ਤੋਂ ਸਿੱਧੀ ਅਪ੍ਰੈਲ ਆਈ ਆ, ਬਾਕੀ ਤਾਂ ਫਿਰ ਜੂਨ ਜੁਲਾਈ ਅਗਸਤ ਹੈ, ਤੇ ਇੱਥੇ ਤਾਂ ਅਪ੍ਰੈਲ ਆਉਣ ਦਾ ਮਤਲਬ ਹੋ ਸਕਦਾ 2025 ਚ ਰਿਕਾਰਡ ਟੁੱਟ ਜਾਵੇ, ਚਾਰ ਵਾਰ ਮਿਲ ਜਾਵੇ ਪੈਰੋਲ, ਇਹ ਵੀ ਨਹੀਂ ਪਤਾ।
ਹੂੰ ਹੂੰ। ਸਹੀ ਹੈ।
ਸੋ ਇਸ ਲਈ ਹੁਣ ਤੱਕ ਡੇਰਾ ਸਿਰਸਾ ਮੁਖੀ ਨੂੰ 13 ਵਾਰ ਪੈਰੋਲ ਮਿਲ ਚੁੱਕੀ ਹੈ।
ਹੂੰ
ਔਰ ਪਹਿਲਾਂ ਇੱਕ ਇੱਕ ਦਿਨ ਦੀ, ਫਿਰ 20-20 ਦਿਨਾਂ ਦੀ, ਫਿਰ 30-30 ਦਿਨਾਂ ਦੀ, ਫਿਰ 40 ਵੀ ਆਏ, ਵਿੱਚ 50 ਵੀ ਆਏ, ਤੇ ਫਿਰ ਪਹਿਲਾਂ ਜੀ ਇਹ ਯੂਪੀ ਦੇ ਉਸ ਡੇਰੇ 'ਚ ਰਹੂਗਾ ਜੀ, ਬਾਹਰ ਨਹੀਂ ਜਾ ਸਕਦਾ। ਫਿਰ ਪਿਛਲੀ ਵਾਰ 10 ਦਿਨਾਂ ਲਈ ਸਿਰਸੇ ਭੇਜਤਾ, ਤੇ ਐਤਕੀ ਤਾਂ ਹਨੀਪ੍ਰੀਤ ਆਈ ਜੇਲ੍ਹ ਦੇ ਬੂਹੇ ਤੋਂ ਸਿੱਧਾ ਹੀ ਸਿਰਸਾ ਡੇਰੇ ਲੈ ਕੇ ਚੱਲ ਗਈ।
ਹੂੰ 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 ਹੂੰ।
ਹੁਣ ਤਾਂ ਸਿੱਧਾ ਹੀ ਕੰਮ ਹੈ ਕਿ ਸਿਰਸੇ ਚਲੋ। ਸੋ ਇਸ ਲਈ ਇਹ ਪੂਰੀ ਤਰ੍ਹਾਂ, ਔਰ ਇਹਨਾਂ 13 ਦੇ ਵਿੱਚੋਂ 10 ਘੱਟੋ ਘੱਟ ਪੈਰੋਲ ਸਿੱਧੀਆਂ ਚੋਣ ਨਾਲ ਜੁੜੀਆਂ, ਚਾਹੇ ਉਹ ਹਰਿਆਣਾ ਹੋਵੇ, ਚਾਹੇ ਉਹ ਪੰਜਾਬ ਹੋਵੇ, ਚਾਹੇ ਉਹ ਮਤਲਬ ਤੁਹਾਡਾ ਰਾਜਸਥਾਨ ਹੋਵੇ, ਚਾਹੇ ਉਹਦੇ ਵਿੱਚ ਪੰਚਾਇਤੀ ਚੋਣਾਂ ਹੋਣ, ਚਾਹੇ ਵਿਧਾਨ ਸਭਾ ਚੋਣਾਂ ਹੋਣ, ਚਾਹੇ ਜਿਮਨੀ ਚੋਣਾਂ ਹੋਣ, ਚਾਹੇ ਉਹਦੇ ਵਿੱਚ ਲੋਕ ਸਭਾ ਦੀਆਂ ਚੋਣਾਂ ਹੋਣ, ਹਰ ਟਾਈਮ ਚੋਣ ਦਾ ਕਨੈਕਸ਼ਨ ਨਾਲ ਜੁੜਿਆ ਰਿਹਾ ਘੱਟੋ ਘੱਟ 10 ਤੋਂ 11 ਪੈਰੋਲ ਦੇ ਵਿੱਚ।
ਜੀ ਜੀ। ਹਾਂਜੀ ਹਾਂਜੀ, ਬਿਲਕੁਲ। ਹੂੰ
ਸੋ ਇਹ ਫਿਰ ਮਿਹਰਬਾਨੀਆਂ ਸਰਕਾਰ ਦੀਆਂ ਜਨਾਬ। ਤੇ ਜੇਕਰ ਐਦਾਂ ਪੈਰੋਲ ਮਿਲਦੀ ਆ ਤੇ ਫਿਰ ਦੇਸ਼ ਦੇ ਜੇਲ੍ਹਾਂ ਦੇ ਅੰਦਰ ਕਿੰਨੇ ਉਹ ਸਮਾਜਿਕ ਕਾਰਕੁਨ ਬੈਠੇ ਨੇ ਜਿਹੜੇ ਕਿਸੇ ਲਹਿਰ ਦੇ ਕਾਰਨ, ਕਿਸੇ ਲੋਕ ਮੁੱਦਿਆਂ ਦੇ ਕਾਰਨ ਜਾਂ ਆਪਸੀ ਕਿਸੇ ਟਕਰਾਵ ਦੇ ਕਾਰਨ ਅਦਾਲਤੀ ਸਜ਼ਾ ਜਾਬਤਾ ਸੀਗੇ, ਉਹ ਸਜ਼ਾ ਪੂਰੀ ਵੀ ਕਰ ਲਈ, ਉਹਦੇ ਬਾਵਜੂਦ ਉਹਨਾਂ ਦੀ ਪੈਰੋਲ ਕੀ, ਰਿਹਾਈ ਕੀ, ਕੁਝ ਨਹੀਂ। ਜਿਹਦੇ ਵਿੱਚ ਪੰਜਾਬ 'ਚ ਬੰਦੀ ਸਿੰਘਾਂ ਵਾਲਾ ਮਸਲਾ ਵੀ ਪੈਰਲਲ ਨਾਲ ਖੜਾ, ਉਹ ਤੁਰਿਆ ਆ ਰਿਹਾ ਕਿ ਸਜ਼ਾ ਪੂਰੀ ਕਰਨ ਦੇ ਬਾਅਦ ਵੀ ਕਹਿੰਦੇ ਜੀ ਕਿ ਇਹ ਨਾ ਸਮਾਜ ਲਈ ਖਤਰਾ ਨੇ।
ਬਿਲਕੁਲ ਜੀ, ਬਿਲਕੁਲ।
ਫਿਰ ਪੁਲਿਸ ਕਾਹਦੇ ਲਈ ਰੱਖੀ ਹੈ ਤੁਸੀਂ? ਗਿੱਟਿਆਂ 'ਚ ਗੋਲੀਆਂ ਮਾਰਨ ਵੀ ਰੱਖੀ ਹੈ ਨਾ।
ਹੂੰ, ਹੂੰ, ਹੂੰ।
ਜੇ ਕੋਈ ਖਤਰਾ ਹੋਊਗਾ ਤਾਂ ਬਾਹਰ ਆ ਕੇ ਪਤਾ ਲੱਗ ਜੂਗਾ। ਜਦੋਂ ਅਦਾਲਤ ਨੇ ਫੈਸਲਾ ਸੁਣਾਤਾ ਕਿ ਬੰਦੇ ਨੂੰ 5 ਸਾਲ ਹੀ ਹੈ, 10 ਸਾਲ ਹੀ ਹੈ, 15 ਸਾਲ ਹੀ ਹੈ, ਔਰ ਉਹ ਭੁਗਤ ਲਈ, ਤੇ ਤੁਸੀਂ ਅਦਾਲਤ ਤੋਂ ਉੱਪਰ ਹੋ ਗਏ।
ਹੂੰ। 20 ਸਾਲ ਹੀ। ਹੂੰ।
ਸੋ ਇਹ ਆਪਣੇ ਆਪ 'ਚ ਕਿ ਸਰਕਾਰਾਂ ਇਹਨੂੰ ਕਿਵੇਂ ਟੈਕਲ ਕਰਨਾ ਹੈ, ਹਰ ਚੀਜ਼ 'ਚ ਰਾਜਨੀਤੀ ਹੈ, ਇਹਦੇ ਵਿੱਚ ਸਿੱਧੀ ਰਾਜਨੀਤੀ ਹੈ, ਕਿਉਂਕਿ ਜਿਹਦੇ ਮਗਰ ਭੀੜ ਹੈ ਤੇ ਉਸ ਭੀੜ ਦੇ ਮਗਰ ਸਿਆਸਤਦਾਨ ਨੇ, ਤੇ ਸਿਆਸਤਦਾਨ ਨੂੰ ਉਹ ਭੀੜ ਵੋਟਾਂ ਦਿਖਦੀਆਂ ਤੇ ਇਹਨਾਂ ਨੂੰ ਭੀੜ ਇਕੱਠੀ ਕਰਨ ਲਈ ਰਾਜਨੀਤਿਕ ਚਿਹਰੇ ਚਾਹੀਦੇ ਹੁੰਦੇ ਨੇ।
ਹੂੰ। ਹਾਂਜੀ।
ਸੋ ਮਿਲ ਕੇ ਗੈਂਗ ਚੱਲਦੇ ਨੇ ਜੀ ਫਿਰ।
ਜਦੋਂ ਤੁਸੀਂ ਗੱਲ ਕਰ ਰਹੇ ਸੀ ਨਾ ਕਿ ਜਿਹੜੇ ਸਮਾਜਿਕ ਕਾਰਕੁਨ ਨੇ ਜਾਂ ਬੰਦੀ ਸਿੰਘ ਨੇ, ਉਹਨਾਂ ਦੇ ਬਿਲਕੁਲ ਜਿਹੜੀ ਤੁਸੀਂ ਕਹੀ ਨਾ ਭੀੜ ਹੀ ਹੈ ਨਹੀਂ, ਕਿਉਂਕਿ ਉਹ ਤਾਂ ਜ਼ਿਆਦਾਤਰ ਤਾਂ ਉਹ ਮਿਨੋਰਟੀਜ਼ ਦੇ ਵਿੱਚੋਂ ਨੇ, ਘੱਟ ਗਿਣਤੀਆਂ ਦੇ ਵਿੱਚੋਂ ਨੇ, ਉਹਨਾਂ ਮਗਰ ਤਾਂ ਭੀੜਾਂ ਆਉਣਗੀਆਂ ਵੀ ਕਿੱਥੋਂ? ਉਹਨਾਂ ਮਗਰ ਤਾਂ ਉਹ ਜਦੋਂ ਹੈ ਹੀ ਮਿਨੋਰਟੀਜ਼ ਦੇ ਵਿੱਚੋਂ, ਜੇ ਉਹਨਾਂ ਦੇ ਆਪਦੇ ਕੁਣਬੇ ਵੀ ਆ ਜਾਣਗੇ ਤਾਂ ਉਹ ਕਿੰਨੇ ਕੁ ਹੋਣਗੇ? ਇਹੋ ਜਿਹੇ ਲੋਕਾਂ ਦੇ ਸਾਹਮਣੇ ਤਾਂ ਉਹਨਾਂ ਦੀ ਹੈਸੀਅਤ ਜੇ ਭੀੜ ਤੰਤਰ ਦੇ ਹਿਸਾਬ ਨਾਲ ਦੇਖੀਏ ਤਾਂ ਬਹੁਤ ਘੱਟ ਹੈ। ਔਰ ਦੂਜੀ ਗੱਲ ਜੀ।
ਨਹੀਂ, ਜੇ ਆ ਵੀ ਜਾਵੇ, ਜੇ ਸਾਰੀਆਂ ਧਿਰਾਂ ਘੱਟ ਗਿਣਤੀ ਵਾਲੀਆਂ ਉਹਨਾਂ ਧਿਰਾਂ ਮਗਰ ਇਕੱਠੀਆਂ ਹੋ ਕੇ ਆ ਵੀ ਜਾਣ, ਤਾਂ ਅੱਜ ਤਾਂ ਲੜਾਈ ਤਾਂ ਬਹੁ ਗਿਣਤੀ ਵਾਲੀ ਧਿਰ ਨੂੰ ਮਗਰ ਲਾਉਣ ਲਈ ਚੱਲ ਰਹੀ ਹੈ, ਇਸ ਲਈ ਉਹਨਾਂ ਨੂੰ ਉਹ ਚਾਹੀਦੇ ਨਹੀਂ ਗੇ।
ਹਾਂਜੀ। ਆ ਵੀ ਜਾਣ, ਹਾਂਜੀ। ਬਿਲਕੁਲ ਜੀ, ਬਿਲਕੁਲ, ਬਿਲਕੁਲ। ਹੂੰ, ਸਹੀ ਗੱਲ, ਸਹੀ ਹੈ। ਉਹ ਤਾਂ ਚਾਹੁੰਦੇ ਨਹੀਂ।
ਨੈਰੇਟਿਵ ਤਾਂ ਦੂਆ ਸਿਰਜਿਆ ਜਾ ਰਿਹਾ।
ਹਾਂਜੀ, ਹਾਂਜੀ, ਬਿਲਕੁਲ।
ਮਤਲਬ ਪੰਜਾਬ ਦੇ ਵਿੱਚ ਪਿਛਲੇ ਸਤੰਬਰ ਤੋਂ ਲੈ ਕੇ ਹੁਣ ਤੱਕ 17-18 ਗ੍ਰਨੇਡ ਹਮਲੇ ਹੋ ਗਏ, ਥਾਣਿਆਂ ਤੇ ਗ੍ਰਨੇਡ ਹਮਲੇ ਹੋਏ, ਫਿਰ ਨਹੀਂ ਹਿੰਦੂ ਸਿੱਖ ਏਕਤਾ ਟੁੱਟੀ।
ਹੂੰ। ਹੂੰ। ਜੀ। ਨਾ।
ਇੱਕ ਲੀਡਰ ਦੇ ਘਰੇ ਹੋ ਗਿਆ, ਫਿਰ ਹਿੰਦੂ ਸਿੱਖ ਏਕਤਾ ਟੁੱਟ ਗਈ ਜਮੀ।
ਫੇਰ ਟੁੱਟ ਗਈ, ਬਿਲਕੁਲ ਸਹੀ।
ਤੁਸੀਂ ਫਾਰਮੂਲਾ ਸਮਝੋ ਨਾ ਕਿ ਕਿੱਥੇ ਆ।
ਹੂੰ, ਜੀ, ਜੀ, ਸਹੀ ਹੈ।
ਸੋ ਫਾਰਮੂਲਾ ਬਹੁ ਗਿਣਤੀ ਨੂੰ ਨਾਲ ਲੈ ਕੇ ਤੁਰਨ ਦਾ ਹੀ ਹੈ ਕਿ ਸਾਡੀ ਝੋਲੀ ਆ ਜਾਵੇ, ਆਪ ਕਹਿੰਦੀ ਸਾਡੀ ਝੋਲੀ ਪੈ ਜਾਵੇ, ਬੀਜੇਪੀ ਕਹਿੰਦੀ ਸਾਡੀ ਝੋਲੀ ਪੈ ਜਾਵੇ, ਕਾਂਗਰਸੀ ਕਹਿੰਦੇ ਕਿਸੇ ਤਰ੍ਹਾਂ ਅਸੀਂ ਉਹਨੂੰ ਹਥਿਆ ਲਈਏ, ਦੂਏ ਨੇ ਜਿੰਨਿਆਂ ਨੇ ਮਗਰ ਆਉਣਾ ਉਹ ਆ ਜਾਣਗੇ, ਨਹੀਂ ਕੋਈ ਨਾ, ਸਾਰਿਆਂ ਦਾ ਹਾਲ ਇਹ ਹੈ।
ਹੂੰ। ਹੂੰ। ਔਰ ਬਿਲਕੁਲ ਜੀ, ਦੂਜੀ ਗੱਲ ਇਹ ਹੈ ਸ਼ਰਮਾ ਜੀ ਕਿ ਕਾਨੂੰਨ ਨੂੰ ਲਾਗੂ ਕਿਵੇਂ ਕੀਤਾ ਜਾ ਰਿਹਾ ਦੁਨੀਆ ਦੇ ਉੱਪਰ, ਲੋਕਾਂ ਦੇ ਉੱਪਰ, ਇਹ ਵੱਡੀ ਗੱਲ ਆ। ਲੋਕਾਂ ਦਾ ਕਾਨੂੰਨ ਉੱਤੇ ਅੰਨ੍ਹਾ ਯਕੀਨ ਹੈ, ਲੋਕਾਂ ਨੂੰ ਲੱਗਦਾ ਕਿ ਸ਼ਾਇਦ ਕਾਨੂੰਨ ਸਾਡੀ ਰਾਖੀ ਕਰੂਗਾ, ਪਰ ਜਦੋਂ ਜਿਹੜੇ ਦੀ ਤੁਸੀਂ ਜ਼ਿਕਰ ਕੀਤਾ, ਪੂਰੀ ਹਿਸਟਰੀ ਦੱਸੀ ਆ ਵੀ ਇੰਨੀਆਂ ਪੇਰੋਲਾਂ, 10 ਚੋਣਾਂ ਵੇਲੇ ਮਿਲੀਆਂ ਨੇ, ਜਦੋਂ ਉਹੋ ਜਿਹੇ ਬੰਦਿਆਂ ਨੂੰ ਜਿਹੜੇ ਸਾਈਨ ਕਰਦੇ ਨੇ ਉਹਨਾਂ ਨੂੰ ਤਾਂ ਟਿਕਟਾਂ ਦੇ ਰਹੀਆਂ ਨੇ ਪਾਰਟੀਆਂ। ਇੱਕ ਜੱਜ ਦੀ ਕੁਰਸੀ ਤੇ ਬੈਠਾ ਬੰਦਾ ਫੈਸਲਾ ਦੇ ਕੇ ਅਗਲੇ ਦਿਨ ਰਾਜ ਸਭਾ ਚਲਾ ਜਾਂਦਾ। ਕਿ ਇਹੋ ਜਿਹੀਆਂ ਮਿਸਾਲਾਂ ਨਾਲ ਤੁਸੀਂ ਕਾਨੂੰਨ ਦੇ ਵਿੱਚ ਵਿਸ਼ਵਾਸ ਪੈਦਾ ਕਰੋਗੇ ਲੋਕਾਂ ਦਾ ਕਿ ਇੱਕ ਪੇਰੋਲਾਂ ਦੇਣ ਵਾਲਾ ਬੰਦਾ ਭਾਜਪਾ ਦੀ ਟਿਕਟ ਹਾਸਲ ਕਰ ਲੈਂਦਾ, ਫਿਰ ਲੋਕ ਅਹੁਦਿਆਂ ਨੂੰ ਜਾਣਗੇ ਨਾ, ਲੋਕ ਗਵਰਨਰ ਬਣਨ ਨੂੰ ਜਾਣਗੇ, ਲੋਕ ਰਾਜ ਸਭਾ ਨੂੰ ਜਾਣਗੇ, ਲੋਕ ਟਿਕਟਾਂ ਲੈਣ ਖਾਤਰ ਜਾਣਗੇ।
ਇਹੀ ਸਵਾਲ।
ਫਿਰ ਉਹ ਇਹ ਥੋੜ੍ਹਾ ਦੇਖਣਗੇ ਵੀ ਇਹਦੇ ਨਾਲ ਕਾਨੂੰਨ ਦੀ ਜਿਹੜੀ ਅਸਲੀ ਪਰਿਭਾਸ਼ਾ ਉਹ ਖਤਮ ਹੋ ਰਹੀ ਹੈ ਜਾਂ ਕਾਨੂੰਨ 'ਚ ਭਰੋਸਾ ਖਤਮ ਹੋਊਗਾ। ਜੀ।